ਹਿੰਦ ਦੀ ਚਾਦਰ ਸ਼ਿਦਗੁਰੂ ਤੇਜ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਇਸ ਸਾਲ ਨੂੰ ਮਨਾਇਆ ਜਾਣਾਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦਿਵਸ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾਗਾ ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਚਰਨਸ਼ੋਪਰਾਪਤ ਸ਼ਿਦਗੁਰੂ ਤੇਜ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੀ ਚੈਰਿਟੇ ਸ਼ੋਪ ਪ੍ਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬੜੀਆਂ ਨੇਗੀਆਂ ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ ਔਰ ਇਸ ਸਬੰਨਾ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਕੀ ਔਰ ਸਭ ਤੋਂ ਵੱਡੀ ਗੱਲ ਆ ਤੇ ਜਿਹੜੀਆਂ ਥਾਵਾਂ ਦੇ ਉੱਤੋਂ ਸ਼ਿਰਗੁਰ ਤੇਗ বাহাদুর ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਦਾ ਕਰਨ ਸੰਬੰਧੀ ਜਿਹੜਾ ਉਹ ਵਿਚਾਰ ਵਟਾਂਦਰਾ ਕੀਤਾਗਾ ਕਿ ਉਹਦਾ ਰੂਟ ਕੀ ਕੀ ਹੋਊਗਾ ਸਾਰੇ ਮੰਤਰੀ ਸਹਿਬਾਨ ਨੇ ਸਾਰੇ ਆਫੀਸਰ ਸਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿ ਕਿਸ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਬਾਇਆ ਪਠਾਨਕੋਟ ਅਨੰਦਪੁਰ ਸਾਹਿਬ ਕਿਉਂਕਿ ਰੂਟ ਇਹੀ ਸੀਗਾ ਜੀਰਪੁਰ ਸਾਹਿਬਾਨ ਔਰ ਉਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਰੀ ਚੌਂਕ ਤੱਕ ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ ਛੋਈ ਹੈਗੀ ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350 ਬਲੀਦਾਨ ਦੇ ਸ਼ਿਰਗੁਰ ਤੇਜ ਬਹਾਦਰ ਜੀ ਦਾ ਬਲੀਦਾਨ ਦੇ ਜਿਹੜਾ ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਬੜੇ ਅੱਛੇ ਤੇ ਤਰੀਕੇ ਦੇ ਨਾਲ ਬੜਾ ਸ਼ਰਧਾਪੂਰਵਕ ਸ਼ਰਧਾਪੂਰਵਕ ਬਣਾਵਾਂਗੇ ਸੈਮੀਨਾਰ ਹੋਣੇ ਨੇ ਕਵੀ ਦਰਬਾਰ ਹੋਣੇ ਨੇਗੇ ਕੀਰਤਨ ਦਰਬਾਰ ਹੋਣੇ ਨੇਗੇ ਇਹ ਸਾਰੀ ਰੂਪਰੇਖਾ ਦਿੱਤੇ ਚਰਚਾ ਹੋਈ ਆ ਬਹੁਤ ਜਲਦੀ ਜਿਹੜਾ ਅਸੀਂ ਫੈਸਲਾ ਲਾਵਾਂਗੇ